ਬਸ ਇੱਥੇ ਕਹਾਵਤ ਇੱਕ ਹੋ ਜਾਂਦੀ ਕਿ do not ਜੱਜ a book by a cover, ਕਿ ਤੁਸੀਂ ਕਵਰ ਦੇ ਨਾਲ ਬੁੱਕ ਨੂੰ ਜੱਜ ਨਹੀਂ ਕਰ ਸਕਦੇ, ਉਹਦੇ ਅੰਦਰ ਕੀ ਹੈ।
ਜੀ।
ਔਰ ਉਹੀ ਚੀਜ਼ ਤੁਹਾਡੇ ਨਾਲ ਹੋਈ ਹੈ ਨਾ ਕਿ ਤੁਸੀਂ ਆਪਣੇ ਆਪ ਨੂੰ ਉੱਥੇ ਤੱਕ ਪਹੁੰਚਾ ਲਿਆ, ਦੇਸੀ ਤੋਂ ਹਰ ਵਿਦੇਸ਼ੀ ਔਰਤ ਨੂੰ ਵੀ ਤੁਸੀਂ ਕੱਪੜੇ ਪਵਾਤੇ।
ਡੈਫੀਨੇਟਲੀ। ਜੀ ਮੈਮ। ਜੀ ਮੈਮ।
ਔਰ ਮੈਂ ਤਾਂ ਜਿਵੇਂ ਸੋਚਦੀ ਹਾਂ ਕਿ ਤੁਸੀਂ ਇੰਟਰਨੈਸ਼ਨਲ ਵੀ ਆਪਣੇ ਸੂਟ ਸੈਂਡ ਕਰਦੇ ਹੋ ਔਰ ਉੱਥੇ ਜਾ ਕੇ ਐਗਜ਼ੀਬਿਸ਼ਨਸ ਵੀ ਲਗਾਉਂਦੇ ਹੋ।
ਜੀ। ਜੀ।
ਯਾਦ ਹੈ ਪਹਿਲਾ ਸੂਟ ਕਦੋਂ ਬਣਾਇਆ ਸੀ, ਕਿਵੇਂ ਦਾ ਰਿਹਾ ਸੀ ਰਵੱਈਆ ਕਸਟਮਰ ਦਾ?
ਹਾਂਜੀ ਮੈਮ, ਮੈਂ ਨਾ ਇੱਕ ਆਪਣੀ ਸਿਸਟਰ ਨੂੰ suit design ਕਰਕੇ ਦਿੱਤਾ ਸੀਗਾ ਤੇ ਉਹ ਜਿਹੜੀਆਂ ਆਪਣੇ ਗਲ 'ਚ beads different different ruby and ਜਿਹੜੇ ਪਰਲ ਵਗੈਰਾ ਦੀਆਂ ਮਾਲਾ ਲੇਡੀਜ਼ ਯੂਜ਼ ਕਰਦੀਆਂ ਨੇ, ਤੇ ਮੈਂ ਉਹ ਕਾਰੀਗਰ ਤੋਂ ਉਹ ਸਾਰੀ ਜਿਹੜੀ ਮਾਲਾ ਤੋੜ ਕੇ ਉਹਨਾਂ ਦੇ ਆਊਟਫਿਟ 'ਤੇ ਲਗਾਈ ਹੈ ਨਾ।
ਹੂੰ ਹੂੰ
ਤੇ ਉਹ ਆਪਣਾ ਨਿਊਯਾਰਕ 'ਚ ਨੇ, ਉਹਨਾਂ ਦੇ ਉਸ ਆਊਟਫਿਟ ਨੂੰ ਮਤਲਬ ਬੜਾ ਸਭ ਨੇ ਸਰਾਹਿਆ। ਐਂਡ then ਮੇਰੀ ਸਿਸਟਰ ਮੈਨੂੰ ਕਹਿਣ ਲੱਗੀ ਕਿ ਦੀਦੀ ਵੀ ਆਊਟਫਿਟ ਤੁਹਾਡਾ ਬਹੁਤ ਪਸੰਦ ਆਇਆ। ਉਹ ਮੇਰਾ ਮਤਲਬ ਪਹਿਲਾ ਡਿਜ਼ਾਈਨ ਕੀਤਾ ਹੋਇਆ, ਜਿੱਦਾਂ ਕਹਿ ਲਓ ਵੀ ਸੂਟ ਸੀਗਾ, ਜਿਹਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਗਿਆ ਕਿ ਇੱਕ ਮਾਲਾ ਮੋਤੀਆਂ ਦੀ ਨੂੰ ਕੱਢ ਕੱਢ ਕੇ ਉਹਨੂੰ ਆਪਾਂ ਕਿੱਦਾਂ ਮੋਟੇ ਮੋਟੇ ਮੋਤੀ ਉਹਦੇ ਵਿੱਚ ਲਗਾ ਕੇ ਉਹਨੂੰ ਡਿਜ਼ਾਈਨ ਕੀਤਾ ਹੈ ਨਾ।
ਹੂੰ।